Okay, done.
ਖੈੜਾ ਦੋਨਾ ਏ ਤੇ ਭੁਲਾਣੇ ਦਾ ਮੈਚ ਜਿਹੜਾ ਪੂਲ ਏ ਦਾ ਖੇਡਿਆ ਜਾਣਾ ਪਹਿਲਾਂ। ਖੈੜਾ ਦੋਨਾ ਏ ਤੇ ਭੁਲਾਣਾ ਗਵਾਂਢੀ ਦੋਨੋਂ ਨਗਰ, ਆਹਮੋ ਸਾਹਮਣੇ ਹੋਵੇਗੀ ਟੱਕਰ। ਇੱਕ ਪਾਸੇ ਮੇਜ਼ਬਾਨ ਟੀਮ ਤੇ ਦੂਜੇ ਪਾਸੇ ਕਲਗੀਧਰ ਸਪੋਰਟਸ ਕਲੱਬ। ਖੈੜਾ ਦੋਨਾ ਤੇ ਭੁਲਾਣੇ ਦਾ ਮੈਚ ਹੋਣਾ ਹੈ। ਔਰ ਉਸ ਤੋਂ ਬਾਅਦ ਖੈੜਾ ਦੋਨਾ ਬੀ ਤੇ ਪੱਖੋਵਾਲ ਦਾ ਮੈਚ ਹੋਵੇਗਾ। ਔਰ ਉਸ ਤੋਂ ਅਗਲਾ ਮੁਕਾਬਲਾ ਭੌਰ ਤੇ ਬਿਹਾਰੀਪੁਰ ਦਾ। ਆਪੋ ਆਪਣੇ ਜਿਹੜੀਆਂ ਟੀਮਾਂ ਜਿੱਤਦੀਆਂ ਰਾਊਂਡ ਦੇ ਵਿੱਚ ਪ੍ਰਵੇਸ਼ ਕਰਦੀਆਂ ਜਾਣਗੀਆਂ ਤੇ ਜਿਹੜੀਆਂ ਲੂਜ਼ ਹੁੰਦੀਆਂ ਉਹ ਸਮੇਂ ਦੇ ਨਾਲ ਆਪੋ ਆਪਣੇ ਘਰਾਂ ਨੂੰ ਜਿਹੜੀਆਂ ਪੁੱਜਦੀਆਂ ਜਾਣਗੀਆਂ।
ਡਰਵਿੰਡੀ ਤੇ ਨਸੀਰਪੁਰ, ਇਹ ਫੁੱਟਬਾਲ ਦਾ ਮੈਚ ਹੋਣ ਲੱਗਿਆ ਹੁਣ। ਦੋਨਾਂ ਟੀਮਾਂ ਬਹੁਤ ਵਧੀਆ ਆ, ਦੇਖਣ ਵਾਲਾ ਮੈਚ ਆ। ਸਾਡੇ ਵੀਰ ਬਾਬੇ ਹੋਣੀ ਪੁਰਾਣੇ ਖਿਡਾਰੀ ਆ।
ਮਲਕੋਬਰ ਦੀ।
ਜੋਬਨ ਦੀ
ਆਹੋ, ਉਹ ਪਾਣੀ ਅਨਾਉਂਸਮੈਂਟ।
ਜੋਬਨ ਭਾਈ ਕਰਾ ਦਿਓ। ਨੂਰਿਆਂ ਤੋਂ ਭਾਜੀ ਹੋਣੀ। ਮੈਨੂੰ ਲੱਗਦਾ ਵੀ ਲਾਗੇ ਲਾਗੇ ਨਵੇਂ ਸ਼ਹਿਰ ਤੱਕ ਸਾਰੇ ਇੱਧਰ ਇਹ ਭਾਜੀ ਹੋਣੀ ਰੈਫਰੀ ਕਰਦੇ ਆ। ਲਓ ਜੀ, ਬਹੁਤ ਸੋਹਣਾ ਬਾਲ ਪਾਇਆ ਤੇ ਉਨਾ ਹੀ ਸੋਹਣਾ। ਲਾਈਨ ਦੇ ਲਾਗੇ ਕੁਰਸੀ ਨਾ ਲਿਆਓ ਜੀ, ਕੋਈ ਬਿਹਤਰ ਨਾ ਹੁੰਦਾ ਕੁਰਸੀ ਪਿੱਛੇ ਰੱਖੋ।
ਡੇਰਾ ਬਾਬਾ ਰਤਨ ਮਠਾਣਾ ਤੇ ਮੂਲੇਵਾਲ ਖੈਰਾ ਅਗਲੇ ਮੈਚ ਦੇ ਲਈ ਤਿਆਰੀ ਕਰਨਾ, ਮੈਚ ਤੋਂ ਬਾਅਦ ਆ।
ਤੇ ਮੈਂ ਸਾਰੇ ਦਰਸ਼ਕਾਂ ਨੂੰ ਵੀ ਦੱਸ ਦੇਣਾ ਚਾਹੁੰਦਾ, ਇੱਕ ਲੱਕੀ ਡਰਾਅ ਆਪਾਂ ਕੱਢਣਾ ਆ, ਮੋਟਰਸਾਈਕਲ ਆ, LCD ਆ, ਸਾਈਕਲ ਆ, AC ਆ, ਉਹ ਆਪਣੇ ਆਪਣੇ ਤੇ ਆਪਣੇ ਪਰਚੀ ਪਾ ਕੇ ਤੇ ਉਹ ਡਰਾਅ ਦੇ ਵਿੱਚ ਸ਼ਾਮਲ ਹੋ ਸਕਦੇ ਆ।
ਜਿਹੜੇ ਬ੍ਰੈਸਲੇਟ ਦੀ, ਚਾਂਦੀ ਦੇ ਬ੍ਰੈਸਲੇਟ ਦੀ ਅਨਾਉਂਸਮੈਂਟ ਹੋਈ ਸੀਗੀ, ਮੁੰਡੇ ਆਏ ਆ ਮੇਰੇ। ਕਿੱਥੇ ਆ ਬੰਗਾ ਰੋਡਾ? ਆ ਗਈ ਆ, ਠੀਕ ਹੈ। ਤੇ ਫੱਤੂ ਢੀਂਗੇ ਦੀ ਟੀਮ ਕਿੱਥੇ ਆ? ਫੱਤੂ ਢੀਂਗਾ।
ਸਪੈਸ਼ਲ ਤੌਰ ਤੇ ਜਿਹੜੇ ਦਰਸ਼ਕ ਇੱਥੇ ਪਹੁੰਚਣਗੇ, ਉਹਨਾਂ ਲਈ ਲੱਕੀ ਡਰਾਅ ਵੀ ਕੱਢੇ ਜਾਣਗੇ, ਜਿਸ ਦੇ ਵਿੱਚ ਮੋਟਰਸਾਈਕਲ, ਏਸੀ, ਹੋਰ ਵੀ ਬਹੁਤ ਸਾਰੇ ਇਨਾਮ ਆ, ਜਿਹਦੀ ਟਿਕਟ ਸਿਰਫ 100 ਰੁਪਈਆ ਆ ਤੇ ਉਹ ਵੀ ਉਹਨਾਂ ਲਈ ਖਾਸ ਪ੍ਰਬੰਧ ਕੀਤਾ ਗਿਆ ਹੈ। ਇਸ ਦੇ ਵਿੱਚ ਇਕੱਲੀ ਗ੍ਰਾਮ ਪੰਚਾਇਤ ਨਹੀਂ, ਸਾਡਾ ਯੂਥ ਕਲੱਬ, NRI ਦੇ ਸਾਰੇ ਪਿੰਡ ਦਾ ਛੋਟੇ ਤੋਂ ਵੱਡੇ ਤਾਈਂ, ਹਰੇਕ ਬੱਚੇ ਤੋਂ ਲੈ ਕੇ ਬਜ਼ੁਰਗ ਤਾਈਂ ਸਾਰਿਆਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਤੇ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਯੁਵਾ ਪੀੜ੍ਹੀ ਨੂੰ ਇਹੀ ਮੈਸੇਜ ਆ ਵੀ ਗਰਾਊਂਡਾਂ ਨਾਲ ਜੁੜਨਾ ਚਾਹੀਦਾ ਆ ਤੇ ਸਪੈਸ਼ਲੀ ਸਾਡੇ ਪਿੰਡ ਦਾ ਜਿਹੜਾ ਮੇਨ ਮੋਟਿਵ ਆ ਟੂਰਨਾਮੈਂਟ ਕਰਾਉਣ ਦਾ ਇਹੀ ਆ ਵੀ ਬੱਚੇ ਗਰਾਊਂਡਾਂ ਦੇ ਨਾਲ ਜੁੜਨ ਤੇ ਗਾਂਹ ਵਧੀਆ ਖੇਡਣ ਤੇ ਗਾਂਹ ਸਾਡੇ ਪਿੰਡ ਦਾ ਹੋਰ ਨਾਂ ਰੌਸ਼ਨ ਕਰਨ, ਤਾਂ ਜੋ ਵੀ ਇਹ ਨਸ਼ਿਆਂ ਤੋਂ ਦੂਰ ਰਹਿ ਸਕਣ।
ਭਾਜੀ, ਆਪਣਾ ਪਿੰਡ ਹੈ, ਨਾਂ ਲੈ ਕੇ ਦੱਸ ਦਿਓ ਕਿ ਕਿਹੜੇ ਜਿਹੜਾ ਪਿੰਡ ਹੈ ਤੇ ਟੂਰਨਾਮੈਂਟ ਕਰਦੇ ਆ।
ਭਾਜੀ, ਸਾਡਾ ਪਿੰਡ ਖੈੜਾ ਦੋਨਾ ਆ ਤੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਪੈਂਦਾ ਆ। ਕਪੂਰਥਲਾ ਤੋਂ ਸੁਲਤਾਨਪੁਰ ਦਾ ਮੇਨ ਹਾਈਵੇ ਆ, ਰੋਡ ਦੇ ਉੱਤੇ ਸਾਡਾ ਪਿੰਡ ਪੈਂਦਾ ਆ ਤੇ ਇਹ ਆਪਣਾ 48ਵਾਂ ਕੱਪ ਆ। 48 ਸਾਲਾਂ ਤੋਂ ਲਗਾਤਾਰ ਇੱਥੇ ਮੈਚ ਕਰਾਏ ਜਾ ਰਹੇ ਆ।
ਠੀਕ ਹੈ ਭਾਜੀ, ਤੁਸੀਂ ਆਉਣ ਵਾਲੀ ਜਿਹੜੀ ਆ ਤੁਹਾਨੂੰ ਦਰਸ਼ਕ ਵੇਖ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹ ਰਿਹਾ ਵੀ ਦਰਸ਼ਕ ਪਹੁੰਚਣ 8 ਤਰੀਕ ਨੂੰ, ਬਹੁਤ ਵਧੀਆ, ਯਾਨੀ ਕਿ ਬਹੁਤ ਸਾਰੀਆਂ ਫੈਸਿਲਿਟੀਆਂ ਦੇ ਨਾਲ ਇਹ ਮੈਚ ਕਰਾਏ ਜਾ ਰਹੇ ਆ ਤੇ ਪੂਰਾ ਇੱਥੇ ਹਰੇਕ ਵੀਰਾਂ ਦਾ ਯੋਗਦਾਨ ਵੀਰਾਂ ਦਾ ਮਿਲਿਆ ਹੋਇਆ ਵਾ। ਗੁਰੂ ਕਾ ਲੰਗਰ ਵੀ ਅਟੁੱਟ ਵਰਤੇਗਾ, ਕਿਸੇ ਚੀਜ਼ ਦੀ ਯਾਨੀ ਕੋਈ ਪ੍ਰੋਬਲਮ ਨਹੀਂ ਆਊਗੀ ਦਰਸ਼ਕਾਂ ਨੂੰ ਤੇ ਹਮ ਹਮਾ ਕੇ ਪਹੁੰਚਣ।
ਜਿਹੜੇ ਪਲੇਅਰ
ਭਾਜੀ, ਟੀਮਾਂ ਜਿਹੜੀਆਂ ਭਾਰ ਵਰਗ ਦੀਆਂ, ਤੁਸੀਂ ਦੇਖੋ ਵੀ ਹਰਿਆਣੇ ਤੱਕ ਟੀਮਾਂ ਆਈਆਂ ਹੋਈਆਂ ਤੇ ਹੋਰ ਵੀ ਜਿਹੜੀਆਂ ਫੁੱਟਬਾਲ ਦੀਆਂ ਟੀਮਾਂ ਆ, ਉਹ ਸਪੈਸ਼ਲੀ ਕਲੱਬ ਸੱਦੇ ਗਏ ਆ। ਬਹੁਤ ਵਧੀਆ ਮੈਚ ਹੋਣਗੇ ਤੇ ਜਿਹੜਾ 8 ਤਰੀਕ ਨੂੰ ਮੈਚ ਆ, ਉਹ ਤੇ MLK ਦਾ ਕੱਪ ਆ, ਉਹਦੇ ਵਿੱਚ ਸੁਲਤਾਨ, ਸ਼ੀਲੂ ਜੰਗ ਜਿਹੜੇ ਅੱਜ ਕੱਲ੍ਹ ਟੌਪ ਦੇ ਪਲੇਅਰ ਆ, ਸਾਰੇ ਖਿਡਾਰੀ ਪਹੁੰਚ ਰਹੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ। ਵਿਦੇਸ਼ਾਂ ਤੋਂ ਵੀ ਸਾਡੇ ਵੀਰ ਆਏ ਆ, ਸਾਰਿਆਂ ਦਾ ਬਹੁਤ ਸਹਿਯੋਗ ਆ। ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਧੰਨਵਾਦੀ ਆ। ਸਾਰੇ ਮੇਰੇ ਵੀਰ ਰਲ ਮਿਲ ਕੇ ਆਪੋ ਆਪਣਾ ਤਨੋਂ ਮਨੋਂ ਧਨੋਂ ਸਹਿਯੋਗ ਪਾ ਰਹੇ ਆ। ਇਸ ਗੱਲ ਦੀ ਬਹੁਤ ਖੁਸ਼ੀ ਆ, ਸਾਰਾ ਨਗਰ ਇਕੱਠਾ ਵਾ।
ਪਾਲ ਖੈੜਾ, ਇੰਦਰਪਾਲ ਖੈੜਾ। ਇਹ ਜੀ 48ਵਾਂ ਟੂਰਨਾਮੈਂਟ ਹੋਣ ਜਾ ਰਿਹਾ ਜੀ ਖੈੜਾ ਦੋਨਾ ਵਿੱਚ। ਤੇ ਪਹਿਲਾਂ ਵੀ ਟੂਰਨਾਮੈਂਟ ਖੈੜਾ ਦੋਨਾ ਪਿੰਡ ਬਹੁਤ ਮਸ਼ਹੂਰ ਆ ਜੀ। ਪਹਿਲਾਂ ਵੀ ਕਾਫੀ ਟੂਰਨਾਮੈਂਟ ਇੱਥੇ ਲਾਈਕ ਦੂਰੋਂ ਦੂਰੋਂ ਲੋਕੀ ਦੇਖਣ ਆਉਂਦੇ ਸੀਗੇ ਤੇ ਚੈਂਪੀਅਨਸ਼ਿਪ ਇੱਥੇ ਹੋਈ ਸੀ। ਹਰਜੀਤ ਬਰਾੜ ਬਾਜਾ ਖਾਨਾ, ਉਹ ਵੀ ਇੱਥੇ ਖੇਡਿਆ ਇਸੇ ਗਰਾਊਂਡ ਵਿੱਚ। ਇੱਥੋਂ ਕਾਫੀ ਇੰਟਰਨੈਸ਼ਨਲ ਪਲੇਅਰ ਜਿਹੜੇ ਮਤਲਬ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਆ ਕਬੱਡੀ ਖੇਡ ਕੇ। ਖੈੜੇ ਦੋਨਾ ਦਾ ਨਾਂ ਸਾਰੇ ਅਲੱਗ-ਅਲੱਗ ਪਿੰਡਾਂ 'ਚ ਪਤਾ ਹੀ ਆ। ਬਹੁਤ ਵਧੀਆ ਇੱਥੇ KABADDI TOURNAMENT ਹਰ ਸਾਲ ਹੀ ਹੁੰਦਾ ਤੇ ਐਤਕੀ 48ਵਾਂ ਟੂਰਨਾਮੈਂਟ ਹੋ ਰਿਹਾ। ਆਪਣੇ ਸਾਰੇ NRI ਵੀਰ ਤੇ ਜਿੰਨੇ ਵੀ ਆਪਣੇ ਦੇਸ਼ਾਂ ਦੇ ਪਿੰਡ ਦੀ ਪੰਚਾਇਤ ਦੇ ਨਾਲ ਮਤਲਬ ਬਹੁਤ ਵਧੀਆ ਤਰੀਕੇ ਨਾਲ ਕਰਾਇਆ ਜਾ ਰਿਹਾ।
ਕਿੱਦਾਂ ਵੇਖਦੇ ਪਹਿਲੇ ਸਮੇਂ ਦੇ ਇਨਾਮ ਨਹੀਂ ਹੁੰਦੇ?
ਹਾਂਜੀ ਭਾਈ, ਪਹਿਲੇ ਸਮੇਂ ਦੀ ਜਿੱਦਾਂ ਕਬੱਡੀ ਉਦੋਂ ਥੋੜੇ ਇਨਾਮ ਘੱਟ ਸੀਗੇ, ਪਰ ਪਲੇਅਰ ਉਦੋਂ ਮਤਲਬ ਵਧੀਆ ਸੀਗੇ, ਜਿੱਦਾਂ ਉਹਨਾਂ ਜੁੱਸੇ ਤਗੜੇ ਸੀਗੇ। ਤੇ ਹੁਣ ਜਿਹਦੀ ਪਲੇਅਰ ਜਿੱਦਾਂ ਥੋੜੀ ਜਿਹੀ ਐਥਲੈਟਿਕ ਬਾਡੀ ਹੋ ਗਈ ਆ, ਤੇ ਹੁਣ ਵੀ ਹੋਰ ਵਧੀਆ ਵਧੀਆ ਜਿੱਦਾਂ ਮਤਲਬ ਆਪਾਂ ਟੂਰਨਾਮੈਂਟ ਕਰਾਵਾਂਗੇ ਪਿੰਡਾਂ ਵਿੱਚ, ਫੇਰ ਹੀ ਪਲੇਅਰ ਨਿਕਲਣਗੇ। ਹਾਂਜੀ।
ਭਾਈ, ਜਿੱਦਾਂ ਕਿ ਕਈ ਪਲੇਅਰ ਗਰਾਊਂਡ ਵਿੱਚ ਨਹੀਂ ਆਉਂਦੇ।
ਹਾਂਜੀ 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 ਕਿੱਦਾਂ ਬਾਈ?
ਜਿੱਦਾਂ ਕਿ ਪਲੇਅਰ ਗਰਾਊਂਡ ਦੇ ਟਾਈਮ ਦਾ।
ਹਾਂਜੀ, ਨਹੀਂ, ਟਾਈਮ ਨਾਲ ਤਾਂ ਮੈਂ ਇਹੀ ਕਿਹਾ ਵੀ ਜਿੱਦਾਂ ਹਾਂਜੀ, ਟਾਈਮ ਨਾਲ ਪਹੁੰਚਣ ਤੇ ਜਿਹੜਾ ਇਹ ਮਤਲਬ ਆਪਣੇ ਆਹ ਅੱਠ ਟੀਮਾਂ ਦਾ ਹੋਣੀਆਂ ਮੈਚ ਕਲੱਬਾਂ ਦੇ ਹੋਣੇ ਆ MLK ਦੇ, ਤੇ ਉਹਨਾਂ ਨੂੰ ਮਤਲਬ ਇਹੀ ਆ ਵੀ ਟਾਈਮ ਨਾਲ ਮੈਚ ਕਰਾਈਏ ਵੀ ਜਿਹੜਾ ਟਾਈਮ ਨਾਲ, ਹਾਂਜੀ, ਦਰਸ਼ਕ
ਉਹਨਾਂ ਨੂੰ ਅਪੀਲ ਆ ਟਾਈਮ ਨਾਲ ਪਹੁੰਚਣ।
ਜਿਹੜੇ ਦਰਸ਼ਕ ਦੇਖਣ ਵਾਸਤੇ ਦੂਰੋਂ ਦੂਰੋਂ, ਉਹਨਾਂ ਵਾਸਤੇ।
ਉਹਨਾਂ ਲਈ ਵੀ ਗੁਰੂ ਕਾ ਲੰਗਰ ਟੁੱਟ ਵਰਤੇਗਾ ਤੇ ਲੱਕੀ ਡਰਾ ਵੀ ਕੱਢਿਆ ਜਾਊਗਾ ਜੀ। ਤੇ ਹਾਂਜੀ, ਕਾਫੀ, ਚਾਹ ਕਾਫੀ ਦਾ ਲੰਗਰ ਚੱਲੀ ਜਾਂਦਾ। ਠੀਕ ਹੈ, thank you ਭਾਈ।
ਹਾਂਜੀ ਮੈਡਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 48ਵਾਂ ਕਬੱਡੀ ਕੱਪ ਪਿੰਡ ਖੈੜਾ ਦੋਨਾ ਵਿਖੇ ਹੋ ਰਿਹਾ ਹੈ ਤੇ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ, ਤੇ ਬੱਚਿਆਂ ਨੂੰ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਬੱਚੇ ਇੱਥੇ ਆਉਣ ਤੇ ਟੂਰਨਾਮੈਂਟ ਦੀਆਂ ਰੌਣਕਾਂ ਨੂੰ ਵਧਾਉਣ ਤੇ ਅਗਾਂਹ ਤੇ ਬੱਚੇ ਵੀ ਸਾਡੇ ਖੇਡਣ ਵੱਲ ਉਤਸ਼ਾਹਿਤ ਹੋਣ।
ਕਿੰਨਾ ਟਾਈਮ ਹੋ ਗਿਆ ਭਾਈ ਤੁਹਾਨੂੰ ਟੂਰਨਾਮੈਂਟ ਕਰਾਉਂਦੇ ਨੂੰ?
ਟੂਰਨਾਮੈਂਟ ਕਰਾਉਂਦਿਆਂ ਵੀ 48 ਸਾਲ ਹੋ ਗਏ ਜੀ, 48 ਈਅਰ।
ਲੋਕਾਂ ਵੱਲੋਂ ਤਾਂ ਕਾਫੀ ਪ੍ਰਮਾਣ ਵਾਲਾ ਮਿਲਿਆ ਤੁਹਾਨੂੰ।
ਹਾਂਜੀ, ਪੂਰੇ ਆਪਣੇ NRI ਵੀਰਾਂ ਵੱਲੋਂ, ਪਿੰਡ ਵੱਲੋਂ ਤੇ ਸਾਰੀ ਨਗਰ ਪੰਚਾਇਤ ਵੱਲੋਂ ਪੂਰਾ ਸਹਿਯੋਗ ਹੈ ਜੀ।
ਭਾਜੀ, ਅੱਜ ਦੇ ਟਾਈਮ ਦੇ ਜਿਹੜੇ ਟੂਰਨਾਮੈਂਟ ਹੈ ਤੇ ਪਹਿਲੇ ਦੇ ਟਾਈਮ ਦੇ ਟੂਰਨਾਮੈਂਟ ਤੇ ਕੀ ਅੰਤਰ, ਤੁਹਾਨੂੰ ਕੀ ਫਰਕ ਨਜ਼ਰ ਆਉਂਦਾ?
ਪਹਿਲਾਂ ਏਦਾਂ ਦੀ ਸੀ ਜੀ, ਸਾਰਿਆਂ ਨੂੰ ਉਤਸ਼ਾਹ ਬਹੁਤ ਜ਼ਿਆਦਾ ਸੀਗਾ ਜੀ। ਸਾਰੇ ਮਤਲਬ ਪਲੇਅਰ ਪੁਰਾਣੇ ਆਉਂਦੇ ਸੀ ਖੇਡਣ ਤੇ ਬੱਚੇ ਵੀ ਬਹੁਤ ਆਉਂਦੇ ਸੀ, ਤੇ ਹੁਣ ਵੀ ਉਪਰਾਲਾ ਇਹੋ ਹੀ ਆ ਕਿ ਵੱਧ ਤੋਂ ਵੱਧ ਬੱਚੇ ਵੀ ਆਉਣ ਤੇ ਪਲੇਅਰ ਵੀ ਆਉਣ।
ਪਹਿਲੇ ਸਮੇਂ 'ਚ ਭਾਈ ਇੱਕ ਇਨਾਮ ਵੀ ਨਹੀਂ ਇੰਨੇ ਹੁੰਦੇ ਰੱਖੀ ਗਏ ਸੀ, ਤਾਂ ਹੁਣ ਤਾਂ ਕਾਫੀ ਇਨਾਮ ਵੀ ਹੋ ਗਏ।
ਹਾਂਜੀ, ਇਹ ਮਤਲਬ ਕਿ ਹੁਣ NRI ਦੇ ਸਹਿਯੋਗ ਦੇ ਨਾਲ ਸਾਨੂੰ ਇਹ ਬਹੁਤ ਵਧੀਆ ਪ੍ਰਾਈਜ਼ ਜਿਹੜੇ ਹੋ ਗਏ ਆ।
ਠੀਕ ਹੈ ਸਰ, ਠੀਕ ਹੈ ਜੀ। ਹੋਰ ਸੰਦੇਸ਼ ਕੀ ਤੁਸੀਂ ਦੇਣਾ ਚਾਹੁੰਦੇ ਹੋ ਦੇਸ਼ ਵਾਸਤੇ?
ਬਸ ਇਹੋ ਸੰਦੇਸ਼ ਹੈ ਕਿ ਵੱਧ ਤੋਂ ਵੱਧ ਬੱਚੇ ਵੀ ਆਉਣ ਤੇ ਆਪਣੇ ਸਪੋਰਟਸਮੈਨ ਵੀ ਆਉਣ, ਪਿੰਡ ਦੇ ਵਾਸੀ ਵੀ ਆਉਣ ਸਾਰੇ।
ਠੀਕ ਹੈ ਸਰ, thank you.